ਜੋੜੀ ਦਾ? ਕੱਲੀ ਪੱਠ ਕਿੰਨੇ ਦੇਣੀ? ਤੇ ਕੱਲੀ ਦੇ ਕਿੰਨੇ ਦੇਣੀ? ਪਰੇ ਕਰ। ਓਏ ਗੱਲ ਸੁਣ ਓਏ।
ਕੱਲੀ ਦਾ ਮੰਗਦੇ।
ਅੜੀਆਂ ਨਾ ਕਰ, ਅੜੀਆਂ 'ਚ ਕੁਛ ਨਹੀਂ ਮਿਲਦਾ, ਜਾਇਜ਼ ਮੁੱਲ ਕਰ, ਰੁਪਈਏ ਲੈ।
ਕੱਲੀ ਦਾ 20,000।
ਕੱਲੀ ਜਾਇਜ਼ ਦੇ।
ਜਾਇਜ਼।
ਲਾ ਲੱਖੇ ਓਏ, ਪੱਕਾ ਲਾ। ਆ ਜਾ ਆਪਦੇ ਰੂਪ 'ਚ।
ਸਹੀ ਆ ਯਾਰ ਬੱਕਰੀ।
ਚੱਲ ਲੱਖੇ, ਆ ਜਾ ਆਪਦੇ ਰੂਪ 'ਚ। ਹੈਂ? ਵਿਖਾ ਦੇ ਲੱਖਾ, ਛੱਤੇ ਆਣਾ ਕਰਾ ਦੇ ਜੈ ਜੈਕਾਰਾਂ। ਲਿਆਓ 100 100 ਰੁਪਏ। ਸਾਈ ਦੇ ਓਏ। ਓ ਜਾ ਰਹਾ ਹੈ ਰਾਜਾ ਰਾਮ। ਓਏ ਮੈਂ ਘਰੇ ਹਾਂ, ਬਰੀਡਰ ਵਾਚ। ਕਿੰਨੇ? ਇੱਕੋ ਹੀ ਗੱਲ।
ਇੱਕੋ ਹੀ ਗੱਲ।
ਪਸਮੀ ਨਹੀਂ ਭਰਾਵਾ।
17,000 ਤੇਰੇ ਵਾਸਤੇ।
ਗੱਲ ਸੁਣ ਲੈ ਮੇਰੀ, ਨਾ ਤਾਂ ਤੂੰ ਤੇਰਾ ਧਾਨ 17 ਦਾ ਹੈ, ਇੱਕੋ ਹੀ ਗੱਲ ਕਰੂੰਗਾ ਮੈਂ।
ਹਾਂ।
ਨਾ ਤੈਨੂੰ ਮਾਰਾਂ ਨਾ ਤੈਨੂੰ ਮਾਰਾਂ। ਉਹ 10 ਕਹਿੰਦਾ ਤੇ ਤੂੰ ਕਹਿੰਦਾ 17, ਤੁਹਾਡਾ ਫਰਕ ਆ। ਮੈਂ ਜਾਇਜ਼ ਗੱਲ ਕਰੂੰਗਾ, ਪੂਰੇ 11 ਦੀ ਪੱਠ ਦੇ।
ਨਹੀਂ।
ਚੱਲ ਦੇ ਪੈਸੇ।
ਨਹੀਂ।
ਦੇ।
ਨਹੀਂ, ਇੰਨੇ ਦੀ।
ਜਾ ਫੜ। ਓਏ ਫੜ, ਖੁਸ਼ ਹੋ ਕੇ ਮਾਰੀ ਜਾਂਦਾ ਯਾਰ ਓਏ ਹੈ ਨਹੀਂ, ਸੂਈ ਆ ਕਸੂਆ
ਨਹੀਂ ਯਾਰ ਬਾਈ ਯਾਰ, ਫਰਕ ਵਾਲਾ ਯਾਰ। ਇੰਨਾ ਨਹੀਂ ਯਾਰ। ਬਰੀ ਵੀ ਪੱਠ ਆ ਗਈ।
ਲੈ ਫੜ ਲੈ।
ਨਹੀਂ, ਨਹੀਂ, ਇੰਨਾ ਫਰਕ ਨਹੀਂ ਹੁੰਦਾ।
ਅਰੇ ਚੱਲ ਰਹਾ ਹੂੰ, 2 ਮਿੰਟ ਸਾਂਸ ਲੈ ਲੈ।
ਇੰਨਾ ਫਰਕ ਨਹੀਂ।
ਲੈ ਪਕੜ। ਜਾ ਪਕੜ।
ਨਹੀਂ, ਨਹੀਂ।
ਇਹ ਤੇਰਾ ਉਹਦੇ ਚ ਵੀ ਮਾਣ ਤਾਣ ਰੱਖਦਾ।
ਉਹਦੇ ਚ ਤੇਰਾ
ਦੇ ਦੇ।
ਨਹੀਂ, ਇੰਨਾ ਫਰਕ ਨਹੀਂ, ਨਹੀਂ, ਇੰਨਾ ਫਰਕ।
ਤੇਰੀ ਗੱਲ ਸਹੀ।
ਇੰਨਾ ਫਰਕ ਨਹੀਂ ਚੱਲਦਾ ਹੈਗਾ।
ਬੱਕਰੀ ਇੱਕ ਸੂਆ ਸੂਈ।
ਨਹੀਂ ਯਾਰ, ਇੰਨਾ
ਦੇ ਦੇ।
ਅੱਠ ਦੰਦ ਹੋਈ ਖੜੀ ਆ ਪੂਰੇ ਬਾਈ ਯਾਰ, ਇਹ ਕਿਹੜਾ ਪੱਠ ਆ?
ਦੂਜਾ ਸੂਆ ਪੱਠ ਆ ਗਈ।
ਉਹ ਵੀਰੇ, ਉਹ ਅੱਠ ਦੰਦ ਹੋਈ ਖੜੀ।
ਇਹ ਦੂਜਾ ਸੂਆ ਪੱਠ ਆ।
ਵਾਲਾ ਹੈ।
ਫੇਰ ਵੀ ਤਾਂ ਬਹੁਤ ਚਿਰ ਬੱਕਰੀ ਦਾ ਸੱਤ ਅੱਠ ਸੂਏ ਹੋ ਯਾਰ।
ਕਿੰਨੇ ਦੀ ਹੁੰਦੀ? ਹਾਂ।
ਇੱਕੋ ਹੀ ਹਾਂ ਨਾ?
ਹਾਂ।
ਇੱਕੋ ਹੀ 15,000 ਦੀ ਪੱਠ ਹੋਊਗੀ, ਬਸ ਇਦੂੰ ਘੱਟ ਨਹੀਂ ਦੇਣੀ।
ਕਰ ਦਿਆਂ ਲੱਖੇ?
ਬੋਲ। ਕਿੰਨੇ ਦੀ?
ਬੱਕਰੀ ਮੈਂ ਬੈਠਾ।
ਨਹੀਂ, ਜ਼ਿਆਦਾ ਦੀ ਦਿੰਦਾ ਨਹੀਂ।
ਓ ਯਾਰ, ਬੱਕਰੀ ਵੇਚ ਬੈਠਾ ਮੈਂ 12,000 ਦੀ।
ਨਹੀਂ, ਮੈਂ ਨਹੀਂ ਦਿੰਦਾ।
ਜਾ ਹੋ ਗਈ ਯਾਰ, ਫੜ ਪੈਸੇ ਦੇ।
ਨਹੀਂ ਦਿੰਦੇ, ਮੈਂ ਨਹੀਂ।
ਓ ਯਾਰ ਦੇ ਤੂੰ ਭਾਈ ਆ ਮੇਰਾ ਪੱਕਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਕੋਈ ਨੀ, ਫੜ ਤੇ ਯਾਰ, ਤੇਰਾ 500 ਮੋੜ ਦਿਆਂਗੇ, ਨਹੀਂ ਖਾਂਦੇ। ਦੇ ਦੇ 12।
ਆਪਾਂ ਗਾਂਹ ਵੇਚਣੀ ਨਹੀਂ ਬਾਈ।
ਦੇ ਦੇ। ਉਹ ਚੰਗੀ ਆ।
ਨਹੀਂ।
ਦਿੱਲੀ ਦੀ ਗੱਲ ਕਰੀਏ ਨਾ, ਮੈਂ ਨਹੀਂ ਸੁਣ ਗੱਲ।
ਇੱਕ ਮਿੰਟ ਮੇਰੀ ਗੱਲ ਸੁਣ ਲੈ। ਤੇਰੀ ਕਦਰ ਕੀਤੀ ਆ।
ਮੈਂ ਤੇਰੀ
ਮੈਂ ਕਿਹਾ ਬੰਦਾ ਸਿੱਖੂ ਬੰਦਾ, ਮੇਰੀ ਗੱਲ ਸੁਣ ਲੈ।
ਕਦਰ ਕੀਤੀ।
ਸਿੱਖੂ ਬੰਦਾ, ਮੈਂ ਕਿਹਾ ਕਾਹਨੂੰ ਯਾਰ। ਦੇਣੀ ਦੇ ਦੇ।
ਦੇ ਦੇ ਆਪਾਂ।
ਨਹੀਂ ਦੇਣੀ ਤੇਰੀ
ਮੈਂ ਆਪਦੀ ਵੀ ਨਹੀਂ ਲਈ ਨਹੀਂ।
ਨਾ ਯਾਰ, ਇਹਦੀ ਨਾ, ਬੰਨੀਆਂ ਤਾਂ ਐ ਕਿ ਜਿਵੇਂ ਕਿਤੇ ਲੈ ਕੇ ਨਹੀਂ ਜਾਣੀਆਂ। ਛੱਡ।
ਕੀ ਕਰਨਾ ਯਾਰ, ਦੇਖੀ ਆਪਣੇ ਤੋਂ ਬਾਅਦ।
ਭਰਾਵਾ, ਮੈਂ ਬੱਕਰੀ ਤੇਰੀ ਗੱਡੀ ਛੱਡ ਕੇ ਆਊਂ, ਬਾਹਲਾ ਬਣਿਆ। ਆ ਨਾ ਬਾਈ, ਹੁਣ ਤੂੰ ਵੀ ਨਾ ਬੋਲੀਂ। ਓਏ ਫੇਰ ਕਰਾ ਲਈਂ, ਇੱਧਰ ਤਾਂ ਨਿਬੇੜ ਲਾ। ਇਹ ਹੋਰ ਲੈ ਜੇ ਕੋਈ। ਆ ਲੈ ਫੜ ਓਏ, ਫੜ ਕੰਨ ਫੜ। ਓਏ ਕੰਨ ਫੜ ਲੈ ਯਾਰ। ਤੈਨੂੰ ਮਨਜ਼ੂਰ ਆ ਬੱਕਰੀ ਦੇ ਦੀ, ਬੱਕਰੀ ਦਿੱਤੀ ਵੇਚ ਆ, ਸੁਣ ਵੀਡੀਓ 'ਚ ਗੱਲ।
ਕਿੰਨੇ?
ਬੱਕਰੀ ਜਾਂ 12.5 ਦੀ ਫੜ।
ਨਹੀਂ ਯਾਰ।
ਜਾਂ ਹੋ ਗਈ।
ਧੱਕਾ ਹੈ, ਧੱਕਾ ਯਾਰ, ਧੱਕਾ।
ਧੱਕਾ ਯਾਰ, ਜਾ।
ਨਹੀਂ ਭਰਾਵਾ, ਰਹਿਣ ਦੇ।
ਚੱਲ, ਓ ਚੱਲ ਹੋ ਗਈ ਯਾਰ, ਫੜ। ਕੋਈ ਨਹੀਂ, ਮਾਣ ਹੁੰਦਾ ਬੰਦੇ। ਓ ਨਹੀਂ ਹੁੰਦੀ ਯਾਰ, ਰੁਪਈਆ ਵੀ, ਰੁਪਈਆ ਵੀ ਨਹੀਂ ਪੈਂਦਾ ਯਾਰ, ਫੜ ਯਾਰ। ਲਿਆ ਪੈਸੇ ਦੇ ਯਾਰ। ਮੇਰਾ ਤਾਂ ਆਹੀ ਕੰਮ ਹੁੰਦਾ ਫਿਰ। ਜੱਬਲ। ਚਾਰੇ ਲਾਜੀ ਹੰਸ ਕੀ ਹੱਥ, ਹੰਸ ਪਛਾਣੇ ਕਾਦਰ। ਅਰੇ ਲਿਆ ਦੇ, ਵੀਡੀਓ ਤਾਂ ਬਣਾ ਲਾ।
ਉਰੇ ਨਹੀਂ, ਉਰੇ ਨਹੀਂ, ਨਾ ਥੱਲੇ ਕਰੀ।
ਚਾਚਾ ਤੈਨੂੰ ਸੱਦੀ ਜਾਂਦਾ ਬੱਕਰੀ ਵੀ। ਉਹ ਲੱਗੀ ਜਾਂਦਾ ਮੁੱਲ। ਚੱਕ ਦੇ ਸਾਡਾ ਜਿਵੇਂ ਜਾਂਦਾ ਲੋਟ ਚੱਕ ਦੇ।
ਬਾ ਲੈ ਜਾ ਬਈ।
ਇੱਕ ਮਿੰਟ ਬਾਬੇ, ਇੱਕ ਮਿੰਟ।
ਲੈ ਜਾ। 3, 4, 5, 6, 7, 8, 9, 10, 11, 12।
ਲੱਡੂ ਜੀ।
500 ਦਾ ਹੋਰ ਦਵਾ ਦੇ। 13 ਦਾ ਪੂਰੇ, 13 ਦਾ ਕਰਦੇ ਪੂਰੇ, 12.5, 12.5 ਗਾ।
500 ਬਈ ਉੱਥੇ 12.5। ਹਾਂ, 12.5 ਆ ਵੇ।
ਹਾਂ, 12.5 ਗਾ।
ਨਹੀਂ ਯਾਰ, ਸਿੱਖੂ ਬੰਦਾ ਤੂੰ ਤੇਰੇ ਨਾਲ ਨਹੀਂ ਯਾਰ।
12.5 ਮੈਂ ਤੈਨੂੰ 13 ਦੀ। ਹਾਂ,
ਇਹ ਤਾਂ ਮਾਨ ਥੋੜਾ ਰਾਜਦਾ, ਸਿੱਖੂਆਂ ਦਾ ਨਹੀਂ ਰਾਜਦਾ। ਗਾਂ ਬਹੁਤ ਵੇਚੀ ਹੈ ਤੁਸੀਂ।
8, 9, 10, 11, 12.5।
ਮੱਝਾਂ ਦਾ ਵਪਾਰੀ ਚੱਕ।
ਚੱਲ ਲਿਖਾਈ ਕਰਾ ਲਿਓ ਹੁਣ ਆਪਦੀ।
ਉਹਨੇ ਆਪਦੀ, ਤੂੰ ਆਪਦੀ ਕਰਾ ਲੈ ਯਾਰ।
ਆ ਇੱਕ ਮਿੰਟ, ਮੇਰੀ ਸੁਣ ਲੈ ਗੱਲ।
ਓਏ ਹੁਣ ਐ ਕਿਉਂ ਕਰਦੇ ਹੋ ਯਾਰ?
ਉਹ ਯਾਰ ਆਪਦੀ ਆਪਦੀ ਕਰਾ ਲੈ ਕੋਈ ਨੀ।
ਕਿਉਂ ਤੂੰ ਜਮਾਂ ਬੁੱਟ ਬਣ ਗਿਆ ਅੱਜ?
ਓ ਐ ਨਾ ਕਰ।
ਓਏ ਉਹਦੇ 7 ਵਜੇ ਮੁੰਡੇ ਦੇ, ਉਹ ਇਹ ਗਰੀਬ ਹੈ।
ਲੈ ਬਾਈ,
ਠੀਕ ਆ ਜੀ।
ਉਹ ਗੱਡੀ 'ਚ ਪਾਣੀ ਬਾਈ ਓਏ।
12.5 ਸੌਦਾ ਜੀ।
12.5 ਦਾ।
ਹਾਂਜੀ।
ਮੰਡੀ ਕਿਹੜੀ ਹੈ ਇਹ ਆਪਣੀ ਅੱਜ?
ਇਹ ਮੰਡੀ ਜੀ ਆਪਣੀ ਮੌੜ ਮੰਡੀ ਹੈ ਜੀ, ਮੌੜ।
ਮੌੜ ਮੰਡੀ ਹੈ ਜੀ, ਮੌੜ ਮੰਡੀ।
ਮੌੜ ਮੰਡੀ ਹਰ ਵੀਰਵਾਰ ਆ ਨਾ?
ਹਰ ਵੀ।
ਹਾਂਜੀ, ਹਰ।
ਚਲੋ।
ਚੱਲ ਕਰਾ ਲਾ ਬਾਈ।